ਬਾਣੀ ਪੜ੍ਹਦੇ ਆ, ਕੋਈ ਕਹਿੰਦਾ 20 ਸਾਲ ਹੋ ਗਏ। ਅਰਦਾਸਾਂ ਵਾਹਿਗੁਰੂ ਵਾਹਿਗੁਰੂ ਕਰਦੇ ਆ, ਸਾਡੀ ਤਾਂ ਸੁਣਦਾ ਹੀ ਨਹੀਂ ਕਹਿੰਦੇ। ਆਖੋ ਸਤਨਾਮ।
ਵਾਹਿਗੁਰੂ ਜੀ।
ਨਾ ਸੁਣਨ ਦਾ ਕਾਰਨ ਹੈ, ਟਰਾਂਸਫਾਰਮ ਤੋਂ ਲਾਈਟ ਆ ਰਹੀ ਹੈ, ਸਾਡੇ ਘਰ ਵਿੱਚ ਰੌਸ਼ਨੀ ਨਹੀਂ ਹੋ ਰਹੀ। ਫਿਰ ਕਮੀ ਕਿੱਥੇ ਹੈ, ਇਹ ਕੌਣ ਦੱਸੂਗਾ? ਇਲੈਕਟ੍ਰੀਸ਼ੀਅਨ। ਇਲੈਕਟ੍ਰੀਸ਼ੀਅਨ ਦੱਸੇਗਾ ਤੁਹਾਡੀ ਵਾਇਰ ਦੇ ਵਿੱਚ ਫਾਲਟ ਹੈ ਕਿ ਤੁਹਾਡਾ ਕਨੈਕਸ਼ਨ ਹੀ ਨਹੀਂ ਲਾਇਆ। ਆਖੋ ਸਤਨਾਮ।
ਵਾਹਿਗੁਰੂ ਜੀ।
ਇਦਾਂ ਹੀ ਜਿਹੜੇ ਰੱਬ ਦੇ ਬੰਦੇ ਹੁੰਦੇ ਆ, ਇਸ ਮਾਰਗ ਤੇ ਤੁਰੇ ਹੋਏ ਗੁਰਸਿੱਖ ਸੰਤ ਖਾਲਸਾ ਮਹਾਂਪੁਰਖ, ਉਹ ਫਿਰ ਦੱਸਦੇ ਨੇ ਜਦੋਂ ਸੰਗਤ ਆਉਂਦੀ, ਉਹਨਾਂ ਦੀ ਡਿਊਟੀ ਲਾਈ ਹੈ। ਕਿਹਨੇ? ਬਾਜਾਂ ਵਾਲੇ ਸਤਿਗੁਰ ਨੇ। ਹੁਣ ਸਾਡੇ ਇੰਨੇ ਸਿੱਖ ਅਣਜਾਣ ਹੈ, ਕਹਿਣਗੇ ਦੇਹ ਦਾ ਕੀ ਕੰਮ ਹੈ, ਤੇ ਦੇਹ ਬਿਨਾਂ ਤਾਂ ਸ਼ਬਦ ਹੀ ਨਹੀਂ ਉਤਰਿਆ। ਇਹ 10 ਦੇਹਾਂ ਵਿੱਚ ਦੀ ਸ਼ਬਦ ਆਇਆ। ਜੇ ਦੇਹ ਨਾ ਹੋਊ ਤਾਂ ਇੱਥੇ ਸੁਣੂਗਾ ਕੌਣ? ਤੇ ਦੇਹ ਤੋਂ ਬਿਨਾਂ ਉਪਦੇਸ਼ ਕੌਣ ਕਰੂਗਾ? ਸ਼ਬਦ ਬੋਲੂ ਕਿਵੇਂ? ਬਾਜਾਂ ਵਾਲੇ ਨੂੰ ਇਹ ਡਿਊਟੀ ਲਾਤੀ, ਕਹਿੰਦੇ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ
ਖਾਲਸੇ ਕਾ।
ਕਿਉਂ ਕਿਹਾ ਖਾਲਸੇ ਨੂੰ, ਦੇਹ ਨੂੰ ਕਿਉਂ ਲਿਆਂਦਾ ਵਿੱਚ? ਕਹਿੰਦੇ ਅਕਾਲ ਦੀ ਪੂਜਾ ਕਰਨੀ, ਪਰਚੇ ਦੁਆਰਾ ਤੈਨੂੰ ਖਾਲਸਾ ਦੱਸੂਗਾ। ਸਮਝ ਗਏ? ਹੁਣ ਅਗਲੀ ਗੱਲ ਸੁਣੋ। ਬੱਚੇ ਨੂੰ ਤੁਸੀਂ ਡਰੈਸ ਵੀ ਲੈ ਦਿਓ, ਯੂਨੀਫਾਰਮ ਲੈ ਦਿਓ, ਨਾਂ ਲਿਖਾ ਦਿਓ, ਬੁੱਕ ਲਿਆਓ, ਲੇਕਿਨ ਬੱਚੇ ਨੂੰ ਸਕੂਲ ਨਾ ਘੱਲੋਗੇ ਤਾਂ ਮੈਨੂੰ ਦੱਸੋ ਬੱਚੇ ਨੂੰ ਊੜਾ ਆੜਾ ABC ਆ ਜੂਗੀ? ਘਰੇ ਬੈਠੇ ਨੂੰ ਆ ਜੂ? ਜਦ ਇੱਕ ਦੁਨਿਆਵੀ ਵਿੱਦਿਆ ਮਾਸਟਰ ਟੀਚਰ ਤੋਂ ਬਿਨਾਂ ਨਹੀਂ ਆਉਂਦੀ ਤੇ ਬ੍ਰਹਮ ਵਿੱਦਿਆ ਤੈਨੂੰ ਕਿਵੇਂ ਆ ਜੂਗੀ ਬਈ? ਕਦੇ ਸੋਚਿਆ? ਇਹਦਾ ਦੁਨਿਆਵੀ ਵਿੱਦਿਆ ਟੀਚਰ ਬਿਨਾਂ ਨਹੀਂ ਆਉਂਦੀ। ਬੱਚੇ ਨੂੰ ਸਕੂਲ ਘੱਲਦੇ ਆ, ਫਿਰ ਐਕਸਟਰਾ ਟਿਊਸ਼ਨ ਰੱਖਦੇ ਆ, ਪਲੱਸ 2 ਕਰ ਲੈਂਦਾ, ਫੇਰ ਵੀ ਅਗਲੀ ਵਿੱਦਿਆ ਨਹੀਂ ਆਉਂਦੀ, ਲੈਕਚਰਾਰ ਦੀ ਲੋੜ ਪੈਂਦੀ ਹੈ।
ਕਾਲਜ ਦੇ ਅੰਦਰ, ਹੋਰ ਸਟੱਡੀਆਂ ਦੇ ਅੰਦਰ। ਫਿਰ ਉਹ ਜਿਹੜਾ ਟੀਚਰ ਹੈ, ਲੈਕਚਰਰ ਹੈ, ਉਹ ਕੋਈ ਨਵੀਂ ਵਿੱਦਿਆ ਤਾਂ ਨਹੀਂ ਦਿੰਦੇ ਨਾ ਬੱਚਿਆਂ ਨੂੰ। ਉਹੀ ਵਿੱਦਿਆ ਦੇ ਵਿੱਚੋਂ, ਉਹੀ ਸਟੱਡੀ ਦੇ ਵਿੱਚੋਂ ਟੀਚਰ ਲੋਕ, ਲੈਕਚਰਰ ਲੋਕ ਆਪਣਾ ਐਕਸਪੀਰੀਅੰਸ ਦਿੰਦੇ ਆ। ਸਮਝ ਗਏ? ਜਿਹੜੇ ਉਹਨੂੰ ਪੜ੍ਹ ਕੇ ਡਿਗਰੀ ਹੋਲਡਰ ਹੋ ਗਏ। ਇੱਥੇ ਵੀ ਡਿਗਰੀਆਂ ਮਿਲਦੀਆਂ, ਐਂ ਨਹੀਂਗਾ। ਇਹੋ ਜਿਹੀ ਯੂਨੀਵਰਸਿਟੀ ਦੇਖੀ ਹੈ ਜਿੱਥੇ ਕੋਈ ਡਿਗਰੀ ਨਾ ਹੋਵੇ, ਸਾਰੀ ਉਮਰ ਪੜ੍ਹੀ ਜਾਓ? ਹੈ ਇੱਥੇ ਡਿਗਰੀਆਂ ਦਿੱਤੀਆਂ, ਪਹਿਲਾਂ ਪ੍ਰਾਇਮਰੀ ਨੂੰ ਸਿੱਖ ਬਣਾਇਆ, ਫਿਰ ਸੈਕੰਡਰੀ ਗੁਰਸਿੱਖ ਹੈ, ਔਰ ਫਿਰ ਸਨਮੁਖ ਸਿੱਖ ਹੈ ਜਿਹੜਾ BA ਵਾਲਾ ਹੈ, ਗੁਰਮੁਖ ਹੈ MA ਵਾਲਾ ਹੈ। ਇਹ 'ਚ ਸਿਲੇਬਸ ਹੈ ਗੁਰਬਾਣੀ 'ਚ। ਇਹ ਸਿੱਖ ਦਾ ਸਿਲੇਬਸ ਗੁਰੂ ਵਾਲਾ ਬਣ ਗਿਆ, ਪੰਜ ਪਿਆਰਿਆਂ ਤੋਂ ਅੰਮ੍ਰਿਤ ਪਾਨ ਕਰ ਲਿਆ, ਉਹਦੇ ਲਈ ਮਰਿਆਦਾ ਬਣਾਈ ਆ ਪ੍ਰਾਇਮਰੀ ਸਿੱਖ। ਕਿਹੜੀ? ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠ ਹਰ
ਨਾਮ ਧਿਆਵੈ,
ਉਦਮ ਕਰੈ ਭਲਕੇ ਪ੍ਰਭਾਤੀ ਇਸ਼ਨਾਨ ਕਰੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ ਸਭ ਕਿਲ ਵਿਖ ਪਾਪ ਚੜੈ ਦਿਵਸ ਬਹਿੰਦਿਆਂ ਉੱਠਦਿਆਂ
ਅੰਮ੍ਰਿਤ ਸਰ ਨਾਵੈ, ਦੋਖ ਲਹਿ ਜਾਵੈ, ਗੁਰਬਾਣੀ ਗਾਵੈ, ਹਰ ਨਾਮ ਧਿਆਵੈ।
ਆ ਪੰਜ ਨਿਜ਼ਮ ਕਰਨ ਵਾਲਾ ਪ੍ਰਾਇਮਰੀ ਸਿੱਖ ਹੈ। ਜਦੋਂ ਇਹਨੂੰ ਨਿਭਾਊਗਾ ਤਨਦੇਹੀ ਨਾਲ, ਸ਼ਰਧਾ ਨਾਲ, ਭਰੋਸੇ ਨਾਲ, ਵਿਸ਼ਵਾਸ ਨਾਲ, ਫਿਰ ਇਹਨੂੰ ਅਗਲੀ ਅਵਸਥਾ ਪ੍ਰਾਪਤ ਹੋਣੀ ਆ ਬਸੰਤੀ ਬਾਣੀ ਦੀ, ਸਵਾਸਾਂ ਨਾਲ ਸਿਮਰਨ ਹੋਊਗਾ। ਉਹਨੂੰ ਕੀ ਲਿਖਿਆ? ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ। ਉਹ ਸੈਕੰਡਰੀ ਚ ਹੋ ਗਿਆ। ਕੌਣ ਹੈ ਜਿਹੜਾ ਸਾਸ ਗਿਰਾਸ ਨਾ ਜਪਦਾ, ਨਾ ਸਾਹ ਅੰਦਰ ਨੂੰ ਵਾਹੇ ਬਾਹਰ ਨੂੰ ਗੁਰੂ? ਹੁਣ ਬਾਣੀ ਨੂੰ ਪੁੱਛ ਲੋ, ਜਿੰਨਾ ਸਾਸ ਗਿਰਾਸ ਨਾ ਵੀਸਰੈ ਹਰ ਨਾਮਾ ਮਨ ਮੰਤ ਧਨ ਸੇ ਸੇਈ ਨਾਨਕਾ ਪੂਰਨ ਸੋਈ।
ਸੰਤ।
ਸੰਤ ਕੌਣ ਹੈ ਜਿਹਨੂੰ ਸਾਸ ਗਿਰਾਸ ਵਾਹਿਗੁਰੂ ਨਹੀਂ ਭੁੱਲਦਾ, ਤੇ ਗੁਰਸਿੱਖ ਕੌਣ ਹੈ ਜਿਹਨੂੰ ਸਾਸ ਗਿਰਾਸ ਵਾਹਿਗੁਰੂ ਚੇਤੇ ਰਹਿੰਦਾ? ਹੁਣ ਗੁਰਸਿੱਖ ਕਹਿਣ ਨਾਲ ਕੋਈ ਛੋਟਾ ਨਹੀਂ ਹੋਣ ਲੱਗਿਆ, ਸੰਤ ਕਹਿਣ ਨਾਲ ਕੋਈ ਵੱਡਾ ਨਹੀਂ ਹੋਣ ਲੱਗਿਆ। ਇਹ ਤਾਂ ਅਵਸਥਾ ਦੇ ਨਾਂ ਹੈ ਨਾ। ਫੇਰ ਅੱਗੇ ਆਉਂਦਾ ਸਨਮੁਖ ਸਿੱਖ। ਆਨੰਦ ਸਾਹਿਬ ਦੀ ਬਾਣੀ ਪੜੋ, ਜੇ ਕੋ ਗੁਰੂ ਸਿੱਧੀ ਸਨਮੁਖ ਹੋਵੈ ਹੋਵੈ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ।
ਗੁਰ ਨਾਲੇ
ਗੁਰ ਕੇ ਚਰਨ ਹਿਰਦੈ ਧਿਆਏ ਅੰਤਰਾਤਮੈ ਆਪ ਛੱਡ ਗੁਰ ਬਿਨ ਅਵਰ ਨਾ ਆਪ ਛੱਡ ਆਪ ਗਵਾਈਆ ਤਾਂ ਸ਼ਹੁ ਪਾਈਐ।
ਸਮਾਲੇ, ਸਦਾ ਰਹਿ ਪਰਨ ਜਾਣੈ ਕੋਇ।
ਆਪ ਕੀ ਹੈ? ਹਉਮੈ। ਜਿਹਨੇ ਹਉਮੈ ਗਵਾ ਦਿੱਤੀ ਉਹ ਸਨਮੁਖ ਸਿੱਖ ਹੋ ਗਿਆ। ਉਹ ਕਹਿੰਦਾ ਗੁਰ ਕਰਤਾ ਗੁਰ ਕਰਨੇ ਯੋਗ ਗੁਰ ਪਰਮੇਸ਼ਰ ਹੈ ਵੀ ਹੋਗ, ਉਹ ਵਿੱਚ ਨਹੀਂ ਆਉਂਦਾ, ਉਹ ਸਿਲੰਡਰ ਹੋ ਜਾਂਦਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਭਾਈ, ਉਹ ਸਨਮੁਖ ਸਿੱਖ ਹੋ ਜਾਂਦਾ ਹੈ।
ਹੁਕਮ ਮੰਨਿਆ।
ਆਪਣੇ ਅੰਦਰ ਹੀ ਦੇਖ ਲਓ ਆਪਾਂ ਕਿਹੜੀ ਸਟੱਡੀ 'ਚ ਖੜੇ ਆ। ਗੁਰੂ ਆਪੇ ਹੀ ਦਿਖਾਉਂਦਾ ਹੈ ਨਾ, ਸ਼ੀਸ਼ਾ ਰੂਪ ਹੈ ਸਾਨੂੰ। ਅੱਗੇ ਫਿਰ ਗੁਰਮੁਖ ਹੈ। ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਬਾਣੀ ਅਕੜ ਕਢਾਵੈ। ਆ ਨਾ ਘੜੀਆਂ ਜਾਣ ਵਾਲੀਆਂ ਰੂਹਾਂ ਗੁਰਮੁਖਾਂ ਦੇ ਬੋਲ ਘੜ ਦਿੰਦੇ ਆ ਮੁਖ ਚੋਂ ਨਿਕਲੇ। ਗੁਰਮੁਖ ਰੋਮ ਰੋਮ ਨਾਨਕ ਗੁਰਮੁਖ
ਹਰ ਧਿਆਵੈ, ਸਾਚ ਸਮਾਵੈ।
ਇਹ ਹੈ ਐਮਏ ਵਾਲਾ। ਹੁਣ ਸਟੱਡੀ ਦਾ ਹੀ ਫਰਕ ਹੈ, ਡਿਗਰੀ। ਹੁਣ ਜਦੋਂ ਤੁਸੀਂ ਗੁਰੂ ਵਾਲੇ ਬਣੋਗੇ ਤੇ ਬਹੁਤ ਵਾਰੀ ਸੰਗਤ ਕਈ ਨਵੀਂ ਦੱਸਣਾ ਪੈਂਦਾ। ਪਹਿਲੀ ਗੁਰੂ ਤੋਂ ਮੰਗਣ ਦਾ ਤਰੀਕਾ, ਗੁਰੂ ਦੇ ਰਾਹ ਤੇ ਤੁਰਨ ਦਾ ਤਰੀਕਾ, ਸਭ ਤੋਂ ਪਹਿਲਾਂ ਗੁਰੂ ਤੇ ਵਿਸ਼ਵਾਸ, ਗੁਰੂ ਮੰਤਰ ਤੇ ਵਿਸ਼ਵਾਸ, ਪਰਮੇਸ਼ਰ ਤੇ ਵਿਸ਼ਵਾਸ। ਇਹ ਪਹਿਲੀ ਪੌੜੀ ਹੈ ਸਿੱਖ ਲਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ
ਦੂਰੀ ਰੇ।
ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ।
ਅਬੰਧੁੰਗ ਭੂਤੇ।
ਹੁਣ ਜਿਨ੍ਹਾਂ ਦੇ ਅੰਦਰ ਇਹ ਭਰੋਸਾ ਆ ਗਿਆ, ਉਹਨਾਂ ਨੂੰ ਕਿਹੜੀ ਡਿਗਰੀ ਮਿਲੀ? ਪੱਟ ਪੜ੍ਹ ਲੋ ਸਵਈਏ। ਜਿਨ ਕੈ ਹੀਐ ਪ੍ਰਤੀਤ ਭਈ ਪ੍ਰਭ ਕੇਰੀ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਤੇ ਉਸ ਨਿਰੰਕਾਰ ਅਕਾਲ ਪੁਰਖ ਦੀ ਹੋਂਦ ਤੇ ਵਿਸ਼ਵਾਸ ਆ ਗਿਆ ਜਿਨ੍ਹਾਂ ਦੇ ਅੰਦਰ, ਤਿਨ ਕੀ ਪਦਵੀ ਊਚ ਪਈ, ਉਹਨਾਂ ਨੂੰ ਉੱਚੀਆਂ ਪਦਵੀਆਂ ਮਿਲ ਗਈਆਂ। ਕਿਹਨੂੰ? ਜਿਨ੍ਹਾਂ ਦੇ ਹਿਰਦੇ 'ਚ ਪ੍ਰਤੀਤ ਆ ਗਈ ਉਸ ਨਿਰੰਕਾਰ ਜੀਆਂ ਤੇ ਭਰੋਸਾ ਆ ਗਿਆ। ਸਾਰਿਆਂ ਦੇ ਅੰਦਰ ਭਰੋਸਾ ਨਹੀਂ ਹੁੰਦਾ। ਤੁਹਾਡੀ ਗੱਲ ਤਾਂ ਛੱਡ ਦਿਓ, ਮੈਂ ਸਾਡੇ ਵਾਲਾ ਲਾਣਾ ਵੇਖਿਆ, ਵੱਡੇ ਵੱਡੇ ਸੰਪਰਦਾ ਦੇ ਮੁਖੀ ਵੀ ਹਜੇ ਤਾਈਂ ਜਿਨ੍ਹਾਂ ਦੇ ਅੰਦਰ ਸ਼ਰਧਾ 1% ਵੀ ਨਹੀਂ ਬਣੀ। ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਸ਼ਰਧਾ ਇਹੋ ਜਿਹੀ ਚੀਜ਼ ਹੈ। ਤਾਂ ਪਹਿਲੀ ਪੌੜੀ ਸ਼ਰਧਾ ਦੀ ਹੈ। ਜਿਹੜੇ ਆਉਂਦੇ ਨੇ, ਬੜਾ ਚਿਰ ਹੋ ਗਿਆ, ਬਥੇਰੇ ਥਾਂ ਗਏ ਐ, ਉਹਨਾਂ ਨੂੰ ਫਿਰ ਦੱਸੀਦਾ ਵੀ ਕਮੀ ਇੱਥੇ ਹੀ ਹੈ, ਕਿੱਥੇ ਧਰ ਜੀਅਰੇ ਇੱਕ ਟੇਕ ਤੋਂ ਲਾਹੇ ਵਡਾਨੀ।
ਇੱਕ ਟੇਕ ਆਸ।
ਹੋਰ ਕਿਸੇ ਬਾਬੇ ਪੀਰ ਫਕੀਰ ਦੀ ਆਸ ਨਾ ਕਰੀ, ਇੱਕ ਗੁਰੂ ਦੀ ਆਸ ਰੱਖ। ਨੰਬਰ।